ਜੀ ਟਾਈਮ ਹੋ ਗਿਆ 10:30 ਤੇ ਆਪਾਂ ਦੇਖ ਰਹੇ ਸੀ ਇੱਧਰ ਜੀ ਨਾਟਕ ਬਲੈਕ ਵਾਰੰਟ ਨਵਾਂ ਆਇਆ ਕੋਈ, ਤੇ ਕਰਦੇ ਆ ਜੀ ਬਲੌਗ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਬਹੁਤ ਵਧੀਆ ਆ, ਠੀਕ ਠਾਕ ਆ। ਪਰਮਾਤਮਾ ਕਰੇ ਸਾਰੇ ਠੀਕ ਠਾਕ ਹੀ ਰਹਿਣ।
ਤੇ ਠੰਡ ਹੈਗੀ ਆ।
ਠੰਡ ਧੁੱਪ ਮਾੜੀ ਮਾੜੀ ਨਿਕਲੀ ਆ।
ਅੱਜ ਆਪਾਂ ਜਾਣਾ ਆਪਾਂ ਜਾਣਾ ਅੱਜ ਦਵਾਈ ਲੈਣ ਜਲੰਧਰ।
ਬਹੁਤ ਠੰਡਾ ਦਿਨ।
ਮੈਂ ਥੋੜੀ ਜਿਹੀ ਆਪਣੀ ਦਵਾਈ ਲੈ ਕੇ ਆਣੀ ਆ, ਖਾਰਸ਼ ਬਹੁਤ ਹੁੰਦੀ ਮੇਰੇ ਪਿੰਡੇ ਤੇ, ਉਹਦੀ ਲੈ ਕੇ ਆਉਣੀ ਆ ਦਵਾਈ। ਤੇ ਬਲੌਗ ਥੋੜਾ ਜਿਹਾ ਦਿਨ ਦਾ ਘੱਟ ਬਣੂਗਾ, ਜੇ ਰਾਤ ਤੱਕ ਬਣਾਵਾਂਗੇ ਫਿਰ ਪੂਰਾ ਹੋਊਗਾ ਬਲੌਗ, ਕਿਉਂਕਿ ਆਪਾਂ ਜਦੋਂ ਜਾਣਾ ਆ ਫਿਰ ਆਪਾਂ ਉਦੋਂ ਬਣਾਉਣਾ ਨਹੀਂਗਾ। ਤੇ ਚਲੋ ਮਿਲਦੇ ਆ ਜੀ।
ਜਾਣਾ ਕਿਉਂਕਿ 10 ਤੋਂ 2 ਵਜੇ ਤੱਕ ਡਾਕਟਰ ਨੇ ਬੈਠਣਾ।
ਹਾਂ।
ਫਿਰ ਉਹਨੇ ਮਿਲਣਾ।
ਮੇਰੇ ਆ ਦਰਅਸਲ ਨਾ ਇਹਦੀ ਦਵਾਈ ਲੈ ਕੇ ਆਉਣੀ ਜੀ। ਦੇਖੋ ਹੱਥ ਤੇ ਮੇਰੇ ਨਾ ਇਦਾਂ ਜ਼ਖਮ ਜਿਹੇ ਹੋ ਜਾਂਦੇ, ਇਹ ਆਪ ਹੀ ਹਟ ਜਾਂਦੇ ਆ, ਆਪ ਹੀ ਹੋ ਜਾਂਦੇ ਆ, ਆਪ ਹੀ ਹਟ ਜਾਂਦੇ ਆ, ਆਪ ਹੀ ਹੋ ਜਾਂਦੇ ਆ। ਤੇ ਇਹਦੀ ਦਵਾਈ ਲੈ ਕੇ ਆਉਣੀ ਤੇ ਖਾਰਸ਼ ਬਹੁਤ ਹੁੰਦੀ ਫਿਰ।
ਕਰਦੇ ਆ ਸ਼ੁਰੂਆਤ।
ਹਾਂ ਚਲੋ ਨਾਸ਼ਤੇ ਨਾਲ ਕਰਦੇ ਹਾਂ ਸ਼ੁਰੂਆਤ ਤੇ ਬੱਤੀ ਕਰ ਦਈਏ ਬੰਦ। ਨਾਟਕ ਮੇਰਾ
ਪਿੱਛੋਂ ਆਵਾਜ਼ ਆਣੀ ਆ ਜੀ, ਬੱਤੀ ਬੰਦ ਕਰ ਦੋ।
ਹਾਂ, ਨਹੀਂ ਤਾਂ ਰੌਲਾ ਬਹੁਤ ਪੈਣਾ, ਬੱਤੀ ਬੰਦ ਨਹੀਂ ਕਰ ਗਏ। ਮਨਪ੍ਰੀਤ ਅੱਗੇ ਬੜੀ ਜ਼ਹਿਰੀਲੀ ਹੋਈ, ਸੱਪ ਲੜਿਆ ਸੀ ਇਹਦੇ। ਸੱਪ ਲੜਿਆ ਸੀ, ਮਨਪ੍ਰੀਤ ਅੱਗੇ ਬੜੀ ਜ਼ਹਿਰੀਲੀ ਹੋਈ, ਨਹੀਂ ਤਾਂ ਪਿੱਛੋਂ ਆਵਾਜ਼ ਆਉਣੀ ਬੱਤੀ ਨਹੀਂ ਬੰਦ।
ਘਰ ਵਾਲਿਆਂ ਨੂੰ ਲੱਗਦਾ ਕਿ ਘਰ ਵਾਲੀਆਂ ਜ਼ਹਿਰੀਲੀਆਂ ਹੀ ਆ, ਜਦੋਂ ਕੋਈ ਗੱਲ ਕਹਿ ਦੋ ਜ਼ਹਿਰ ਵਾਂਗੂ ਲੱਗਦੀਆਂ ਹਨਾ ਮੰਮੀ?
ਨਹੀਂ ਨਹੀਂ, ਇਹ ਥੋੜੇ ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਕਹਿੰਦਾ ਸੱਪ ਲੜੇ ਤੋਂ ਬਾਅਦ ਹੋਈ ਆ ਤੂੰ।
ਹਾਂ, ਐਡਾ ਵੱਡਾ ਸੱਪ ਲੜਿਆ ਸੀ ਉਦੋਂ ਤਾਂ ਮੈਂ ਜ਼ਹਿਰੀਲੀ ਨਹੀਂ ਹੋਈ।
ਇਹ ਸੱਪ ਦੇ ਜ਼ਹਿਰ ਕੱਢਿਆ ਹੋਇਆ ਆ।
ਇੰਨੇ ਸਾਲ ਹੋ ਗਏ ਨਾਲ ਰਹਿੰਦੀ ਤਾਂ ਜ਼ਹਿਰ ਨਹੀਂ ਚੜੀ।
ਇਹ ਸੱਪ ਦਾ ਜ਼ਹਿਰ ਕੱਢਿਆ ਹੋਇਆ ਨਾ, ਇਹ ਕੱਢਿਆ ਹੋਇਆ ਸੱਪ ਦਾ ਜ਼ਹਿਰ। ਇਹ ਮਾਂ-ਬਾਪ ਨੇ ਕੱਢਿਆ ਸੀ ਸਾਡੇ ਪਹਿਲਾਂ ਹੀ। ਆਹ ਦੇਖੋ ਸਾਡੇ ਮਾਤਾ ਬੈਠੀ ਆ, ਇਹਨਾਂ ਨੇ ਪਹਿਲਾਂ ਸਾਡਾ ਜ਼ਹਿਰ ਕੱਢਤਾ ਸੀਗਾ ਜੀ।
ਫੇਰ ਵਿਆਹ ਕੀਤੇ ਸੀ।
ਆ ਫੇਰ ਵਿਆਹ ਕੀਤੇ ਸੀਗੇ ਤਾਂ ਕਿ ਆਹ ਚੱਲ ਤੂੰ ਬੈਠੀ ਉੱਠ ਕੇ ਉਹ ਟੀਵੀ ਦਾ ਇਲਾਜ ਰੱਖ।
ਘਰ ਵਾਲੀਆਂ ਨਾਲ ਲੜੀਓ।
ਹਾਂਜੀ, ਮੈਨੂੰ ਚੇਤਾ ਭੁੱਲ ਗਿਆ। ਲਓ ਜੀ, ਕਰਦੇ ਆ ਜੀ ਨਾਸ਼ਤਾ ਤੇ ਫਿਰ ਆਪਾਂ ਕਰਦੇ ਆ ਬਲੌਗ ਦੀ ਸ਼ੁਰੂਆਤ। ਤੇ ਸ਼ੁਰੂਆਤ ਮਤਲਬ ਗਾਂਹ ਦਾ ਪ੍ਰੋਗਰਾਮ ਦੇਖਦੇ ਆ ਫਿਰ।
ਚਲੋ ਖਾਓ ਰੋਟੀ ਤੇ।
ਹੋਰ ਜੀ ਲਿਆਓ, ਟੀਵੀ ਸਾਡਾ ਸ਼ੁਰੂ ਹੋ ਗਿਆ। ਇੱਧਰ ਦਹੀਂ ਨਾਲ ਦਾਲ ਵਾਲੀਆਂ ਮਿੱਸੀਆਂ ਰੋਟੀਆਂ।
ਹੋਰ ਕੀ, ਦੁੱਧ।
ਆਪਾਂ ਖਾਣੀ ਚਾਹ ਨਾਲ, ਦੁੱਧ ਪਾ ਕੇ ਗਾੜ੍ਹਾ ਪਤਲਾ ਕਰ ਲਓ ਮਾੜਾ ਜਿਹਾ। ਤੇ ਚਲੋ ਮਿਲਦੇ ਆ ਜੀ ਨਾਸ਼ਤਾ ਕਰਨ ਤੋਂ ਬਾਅਦ। ਲਓ ਜੀ, ਸਾਰੇ ਜਾਣੇ ਦੇਖੋ ਆਪਣਾ ਆਪਣਾ ਕੰਮ ਕਰ ਰਹੇ ਆ।
ਲੋ ਜੀ, ਟਾਈਮ ਹੋ ਗਿਆ ਆ 1:15। ਆਂਟੀ ਇੱਧਰ ਕਰਦੇ ਪਏ ਆ ਸਫਾਈ ਤੇ ਅਸੀਂ ਆ ਗਏ ਆ ਦਵਾਈ ਲੈ ਕੇ ਘਰ। ਤੇ ਮੰਮੀ ਅਸੀਂ ਸਕੂਟਰੀ ਤੇ ਠਾਰ ਗਈ ਮੈਂ ਤਾਂ। ਹਾਏ ਬਹੁਤ, ਮੈਂ ਪਤਾ ਕੀ, ਇਹ ਮੈਨੂੰ ਲੱਗਾ ਸੀ ਗਲੀਆਂ ਵਿੱਚ, ਉਹ ਤਾਂ ਮਤਲਬ ਕਿ ਲੱਗ ਹੀ ਸੀਗਾ, ਮਤਲਬ ਰੋਡ ਤੋਂ ਏਦਾਂ ਗਲੀ ਜਿਹੀ ਚ ਵੜ ਕੇ ਤੇ
ਬੰਦਾ ਉਰੇ ਖੜੀ ਕਰਕੇ ਚਲਿਆ ਜਾਂਦਾ ਵਾ, ਪਰ ਫਿਰ ਵੀ।
ਤੇ ਮੈਂ ਚੱਲ ਆਂਦੀ ਹੋਈ ਹੈ ਨਾ।
ਡੁੱਲ ਗਈ ਪਜੀਰੀ।
ਆਂਦੀ ਹੋਈ ਮੈਂ ਨਾ ਉੱਥੋਂ ਮਸ਼ਰੂਮ ਸਿੱਧੇ ਦੋ ਪੈਕਟ ਲੈ ਕੇ, ਮੈਂ ਕਿਹਾ, ਹਾਂਜੀ, ਮੈਂ ਕਿਹਾ ਕੀ ਹੈ ਨਾ, ਹੋਰ ਮਟਰ ਮਸ਼ਰੂਮ। ਓਏ, ਆਹ ਦੇਖੋ ਜੀ, ਮਸ਼ਰੂਮ ਦੋ ਪੈਕਟ ਲੈ ਕੇ ਆਈ ਆ ਤੇ ਆਂਦੀ ਹੋਈ ਫਿਰ ਮੈਂ ਸਬਜ਼ੀ ਵੀ ਲੈ ਆਈ ਆ, ਮਟਰ ਤੇ ਇਹਦੇ ਵਿੱਚ ਹੈਗਾ ਆ ਲਸਣ। ਤੇ ਕੱਲ ਮਾਮੀ ਸਾਡੇ ਲੈ ਕੇ ਆਏ ਸੀਗੇ ਬਿਸਕੁਟ, ਇੱਧਰ ਗੱਚਕ, ਇੱਧਰ ਰੱਖੀ ਹੋਈ ਆ ਮੰਮੀ ਨੇ ਚਾਹ। ਚਾਹ ਪੀਵਾਂਗੇ, ਠੰਡ ਬਹੁਤ ਲੱਗਦੀ ਆ। ਤੇ ਦਵਾਈ ਅਸੀਂ ਲਿਆਂਦੀ, ਦੁਪਹਿਰੇ ਬਣਾਵਾਂਗੇ ਮੈਗੀ। ਦਿਖਾਈਓ ਮੰਮੀ। ਲਓ ਜੀ, ਦੁਪਹਿਰੇ ਬਣਾਵਾਂਗੇ ਮੈਗੀ। ਹਾਂਜੀ, ਠੰਡ ਲੱਗੀ ਨਾ? ਤੁਸੀਂ ਤਾਂ ਮੋਟੀ ਜੈਕਟ ਪਾਈ ਸੀ। ਮੈਂ ਦੇਖੋ ਨਾ।
ਹੱਥ, ਮੂੰਹ, ਸਿਰ।
ਹਾਏ।
ਇਹਨਾਂ ਲੱਗਦੀ ਸੀ।
ਮੇਰਾ ਸਿਰ ਠਰ ਗਿਆ ਇੰਨੀ।
ਚਾਹ ਪੀ ਕੇ ਫਿਰ ਨਿਕਲਦੇ ਆ ਯਾਰ ਅੱਜ।
ਆਹੋ।
ਠੰਡ ਤੇ ਚਾਹ ਪੀ ਕੇ ਫਿਰ।
ਫੇਰ ਜਾਂਦੇ ਆ ਹਨਾ।
ਹੋਰ ਨਾਲੇ ਆਂਟੀ ਸਫਾਈ ਸਫਾਈ ਕਰ ਲੂਗੀ ਨਾ।
ਹੋਰ ਕੀ।
ਮੈਂ ਵੀ ਹੈਗੀ ਮੀਟਿੰਗ ਅੱਜ ਇੱਕ 4 ਵਜੇ ਦੀ, ਫਿਰ ਉੱਧਰ ਚੱਲ ਜਾਣਾ ਆ। ਤਿਆਰੀਆਂ ਸ਼ਿਆਰੀਆਂ ਕਰਨੀਆਂ ਆ।
ਠੀਕ ਠੀਕ ਆ। ਚਲੋ ਮੈਂ ਵੀ ਕੱਪੜੇ ਕੁਪੜੇ ਚੇਂਜ ਕਰ ਲਵਾਂ ਤੇ ਫੇਰ ਚਾਹ ਪੀ ਕੇ, ਹਨਾ ਮੰਮੀ? ਚਲੋ ਫੇਰ ਮੰਮੀ ਪਿਲਾਣਗੇ ਸਾਨੂੰ ਚਾਹ। ਤੇ ਇੱਧਰ ਹੋ ਗਿਆ ਆ ਸਾਰਾ ਸਾਫ ਸਫਾਈਆ। ਆਹ ਲਿਫਾਫੇ ਚ ਕੀ ਆ ਮੰਮੀ? ਠੀਕ ਠੀਕ ਆ। ਚਲੋ ਜੀ, ਮਿਲਦੇ ਆ ਫਿਰ। ਇਹ ਲਾ ਕੇ ਬੈਠੇ ਆ ਇੱਧਰ ਟੀਵੀ।
ਕੀ ਕਰੀ ਜਾਂਦੇ ਹੁਣ?
ਬਸ ਹੁਣ ਚੱਲੀ ਸੀ ਕੱਪੜੇ ਚੱਕ ਕੇ, ਕੱਪੜੇ ਚੇਂਜ ਕਰਕੇ ਆਵਾਂ।
ਕਰੋ ਕਰੋ ਚੇਂਜ ਤੁਸੀਂ ਆ ਤੇ ਚਾਹ ਬਣਾ ਕੇ ਇੱਥੇ ਅੰਦਰ ਹੀ ਲੈ ਆਈ।
ਸ਼ਾਲ ਨਾਲ ਠੰਡ ਥੋੜੀ ਰੁਕਦੀ ਆ। ਮੈਨੂੰ ਚੇਤਾ ਭੁੱਲ ਗਿਆ ਵੱਡੀ ਸ਼ਾਲ ਲੈ ਕੇ। ਆਪਾਂ ਪਹਿਲੀ ਵਾਰ ਸਕੂਟਰੀ ਤੇ ਗਏ ਆ ਠੰਡ 'ਚ।
ਆਹੋ।
ਆਪਾਂ ਹਮੇਸ਼ਾ ਗੱਡੀ ਮੰਮੀ ਕਹਿੰਦੇ ਤੈਨੂੰ ਤਾਂ ਕਿਹਾ ਸੀ ਗੱਡੀ 'ਚ ਚੱਲ ਤੇ ਚੱਲ ਜਾਓ।
ਗੱਡੀ 'ਚ ਜਾਈਦਾ ਨਾ।
ਮੈਂ ਕਿਹਾ ਚੱਲ ਕੋਈ ਨਹੀਂ, ਸਕੂਟਰੀ ਤੇ ਜਾ ਕੇ, ਪਰ ਕੁਲਫੀ ਜੰਮ ਜਾਂਦੀ ਸਕੂਟਰੀ ਤੇ।
ਹਾਂ, ਚਲੋ ਕੋਈ ਗੱਲ ਨਹੀਂ। ਤੇ ਮੇਰੀ ਗੱਲ ਸੁਣ, ਚਾਹ ਇੱਧਰ ਹੀ ਲੈ ਆ ਅੰਦਰ ਹੀ। ਹਾਂ, ਫਿਰ ਪੀ ਕੇ ਤੇ ਫਿਰ ਜਾਂਦੇ ਦੁਕਾਨੇ।
ਮੈਂ ਕੋਠੇ ਜਾਊਂਗੀ 10 ਮਿੰਟ।
ਜਾ ਧੁੱਪੇ ਬਹਿ ਜਾਓ।
ਬਣਾਉਣੀ ਆ ਮੈਗੀ।
ਮੈਗੀ ਬਣਾਉਣੀ ਤੁਸੀਂ, ਹਾਂ, ਤੇ ਸ਼ਾਮ ਨੂੰ ਮਸ਼ਰੂਮ ਮਟਰ।
ਮੱਛਰ।
ਮੱਛਰ, ਮੱਛਰ ਨਹੀਂ, ਮਸ਼ਰੂਮ ਮਟਰ। ਮੱਛਰ, ਮੱਛਰ।
ਮੂੰਹ ਚੋਂ ਨਿਕਲ ਗਿਆ। ਮਟਰ ਮਸ਼ਰੂਮ।
ਮਟਰ ਮਸ਼ਰੂਮ।
ਮੱਛਰ।
ਚਲੋ ਠੀਕ ਹੈ ਜੀ।
ਚਲੋ ਠੀਕ ਹੈ, ਉਲਟਾ ਪੁਲਟਾ ਵੀ ਹੋ ਹੀ ਜਾਂਦਾ।
ਹੋ ਹੀ ਜਾਂਦਾ, ਹੋ ਹੀ ਜਾਂਦਾ, ਕੋਈ ਵੱਡੀ ਗੱਲ ਨਹੀਂ।
ਜੀਭ ਇੱਧਰ ਉੱਧਰ ਫਿਸਲ ਜਾਂਦੀ।
ਫਿਸਲ ਜਾਂਦੀ, ਫਿਸਲ ਜਾਂਦੀ।
ਠੀਕ ਆ।
ਚੱਲ ਦੇਖ ਚਾਹ ਬਣੀ ਕਿ ਨਹੀਂ। ਆਏ ਜੀ ਪਲਕ ਦੇ ਸਕੂਲ, ਪਲਕ ਨੂੰ ਲੈਣ।
ਹਾਂਜੀ, ਉਹ ਦੇਖੋ ਆ ਗਈ।
ਤੇ ਆ ਗਈ ਆ?
ਆ ਗਈ ਆ।
ਕਿੱਥੇ? ਉਹ ਆ ਗਈ ਆ ਜੀ ਪਲਕ।
ਕੁਛ ਹੋਇਆ ਆ?
ਪਤਾ ਨਹੀਂ, ਦੇਖਦੇ ਆ ਜੀ। ਕਿੱਦਾਂ ਜੀ? ਕੀ ਗੱਲ, ਥੱਕ ਹੋਇਆ?
ਖੱਲੀਆਂ ਪਈਆਂ ਅੱਧੀ।
ਹਾਏ। ਰਾਤ ਨੂੰ ਲੱਤਾਂ ਮਲਾਈਂ ਮੇਰੇ ਕੋਲੋਂ ਪੱਲੂ, ਮੈਂ ਮਲੂੰਗੀ।
ਪੈ ਗਈਆਂ ਖੱਲੀਆਂ?
ਟਿਫਨ ਲੈ ਕੇ ਆਏ ਨਾਲ?
ਹਾਂ।
ਲੈ ਫੜ।
ਮੈਗੀ।
ਮੈਗੀ। ਅੱਜ ਖੁਸ਼ ਨਹੀਂ ਹੋਈ ਬੱਲੂ ਮੈਗੀ ਦੇਖ ਕੇ? ਖੁਸ਼ ਤੇ ਹੈ ਨਾ, ਲੱਤਾਂ ਦੁਖਦੀਆਂ ਵਿਚਾਰੀ ਦੀਆਂ।
ਸਿਰ ਦੁਖਦਾ ਆ? ਮਾਲਿਸ਼ ਕਰਾਈ ਮੇਰੇ।
ਮੈਗੀ ਲੱਗੀ ਆ ਜੀ ਖਾਣ।
ਦੋ ਆ।
ਦੋ ਨਾ ਬਸ।
ਚਲੋ, ਚਲੀਏ ਘਰ ਨੂੰ?
ਹੋਰ ਚਲੋ, ਚਲੋ।
ਚਲੋ ਠੀਕ ਆ ਜੀ, ਮਿਲਦੇ ਆ ਘਰ ਪਹੁੰਚ ਕੇ ਹੁਣ। ਹੋਰ, ਹੋਰ, ਹੋਰ। ਲਓ ਜੀ, ਪੱਲੂ ਆ ਗਈ ਆ ਜੀ ਸਕੂਲ ਤੋਂ। ਮੈਗੀ ਇਹ ਖਾ ਕੇ ਆਈ ਆ, ਹੁਣ ਫੇਰ ਖਾਣ ਲੱਗੀ ਆ, ਦੇਖੋ।
ਓ ਭਰਾਵੋ, ਮੈਂ
ਮੇਰੀ ਇਹ ਮੇਰੀ ਆ, ਮੇਰੀ ਆ, ਇਹ ਮੇਰੀ ਆ। ਤੇ ਲਓ ਜੀ ਇੱਧਰ।
ਰੋਟੀ ਮੰਮੀ ਨੂੰ ਵੀ ਦਵਾਂ ਪਕਾ ਕੇ, ਰਾਤ ਦਾ ਪਨੀਰ ਪਿਆ ਸੀ।
ਹਾਂ, ਅੱਛਾ ਮੰਮੀ ਜੀ।
ਆ ਪਨੀਰ ਪਿਆ ਸੀ ਰਾਤ ਦਾ।
ਬਣਾ ਕੇ ਦਿਓ ਮੰਮੀ ਨੂੰ ਰੋਟੀ ਤੇ ਮੈਂ ਉਹਨੂੰ ਨਾ ਮੈਨੂੰ ਪਾਈ ਜਾਂਦਾ ਫੋਨ ਬਾਰ-ਬਾਰ ਮੀਟਿੰਗ ਦਾ, ਤੇ ਮੈਂ ਖਾ ਕੇ ਚੱਲਾਂ ਆ ਤੇ ਤੁਸੀਂ ਫਿਰ ਬਲੌਗ ਘਰੇ ਆਪ ਹੀ ਬਣਾ ਲਿਓ ਹੁਣ, ਹੈ।
ਰੋਟੀ ਫੜਾ ਕੇ ਆ ਪਹਿਲਾਂ।
ਓਕੇ ਜੀ, ਓਕੇ। ਲੈ ਲਾ ਬਾਈਟ ਇੱਕ ਤੂੰ। ਇਹ ਰੂਬਲ, ਉੱਥੇ ਉਹ ਪਿਆ ਹੋਣਾ, ਮੈਨੂੰ ਦੇ ਦੇ ਜੀਰੂ। ਚਲੋ ਮਿਲਦੇ ਆ ਜੀ, ਮੈਂ ਖਾ ਕੇ ਜਾਣਾ ਜੀ ਮੀਟਿੰਗ ਆਪਣੀ ਤੇ ਇੱਕ, ਤੇ ਇਹ ਫੇਰ ਖਾ ਲੈਣਗੇ ਬਾਅਦ ਵਿੱਚ ਆਪ ਹੀ। ਆਹ ਦੇਖੋ, ਗਰਮ ਗਰਮ ਪਾ ਗਈ ਮੂੰਹ 'ਚ।
ਹੁਣ 4 ਵੱਜਣ ਵਾਲੇ ਆ ਤੇ ਇੱਧਰ ਖਾਂਦੇ ਮੰਮਾ ਤੇ ਦੀਦੀ ਰੋਟੀ, ਪਾਪਾ ਖਾ ਕੇ ਚੱਲ ਗਏ ਆ ਮੈਗੀ। ਤੇ ਇੱਧਰ ਮੰਮਾ ਖਾਂਦੇ ਮੈਗੀ ਨਾਲ ਰੋਟੀ, ਦੀਦੀ ਵੀ ਖਾ ਰਹੀ ਮੈਗੀ ਨਾਲ ਰੋਟੀ। ਇੱਧਰ ਪਨੀਰ ਨਾਲ ਵੀ ਖਾ ਰਹੀ ਆ ਮੰਮੀ। ਚਲੋ ਖਾਓ ਰੋਟੀ ਫਿਰ, ਮੈਂ ਤਾਂ ਖਾ ਹੀ ਲਈ ਆਪਣੀ।
ਚਲੋ।
ਓਕਾ।
ਟਾਈਮ ਹੋ ਗਿਆ 6:15 ਤੇ ਇੱਧਰ ਹੋ ਰਹੀ ਹੈ ਜੀ ਰਾਤ ਦੀ ਰੋਟੀ ਦੀ ਤਿਆਰੀ। ਕੀ ਬਣਾਉਣ ਲੱਗੇ ਜੀ? ਮਟਰ ਮਸ਼ਰੂਮ। ਆਹ, ਮੱਛਰ ਮੱਛਰ ਮਟਰੂਮ। ਲਓ ਜੀ, ਇੱਧਰ ਕੁੜੀ ਕੱਟ ਰਹੀ ਹੈ ਪਿਆਜ਼। ਰੋਈ ਜਾਨੀ ਨਾਲ ਨਾਲ। ਚਲੋ।
ਕੰਮ ਦੇ ਲਓ।
ਹਾਂਜੀ।
ਮੈਂ ਕਹੀ ਜਾਂਦੀ ਆ, ਮੈਂ ਤਾਂ ਮਾਈਕ੍ਰੋਵੇਵ 'ਚ ਚਾਵਲ ਪੱਲੂ ਲਈ ਗਰਮ ਕਰਕੇ ਪਹਿਲਾਂ ਲੈ ਕੇ ਗਈ ਆ ਤੇ ਵਿੱਚ ਚੱਲਦਾ ਹੀ ਰਹਿ ਗਿਆ, ਮੇਰੇ ਤੋਂ ਉੱਤੇ ਗਜਰੇਲਾ ਪਿਆ ਆ।
<laughs> ਲਓ ਜੀ, ਆਪਾਂ ਲੱਗੇ ਆ ਜੀ ਥੋੜਾ ਜਿਹਾ ਖਾਣ ਗਾਜਰਾਂ ਦਾ ਰੇਲਾ।
ਮੇਰਾ ਵੀ ਕੁਛ ਨਹੀਂ ਖਾਣਾ। ਤੁਸੀਂ ਕਿਹਾ ਮੈਂ ਥੋੜਾ ਜਿਹਾ।
ਤੇ ਪੱਲੂ ਨੇ ਖਾ ਆ ਥੋੜਾ ਜਿਹਾ ਖਾਣਾ ਯਾਰ।
ਤਾਂ ਚਾਹ ਪੀਤੀ ਹੈ ਹੁਣ।
ਹਾਂ, ਤੇ ਪਤਾ ਕੀ ਵੇ, ਜੇ ਜ਼ਿਆਦਾ ਖਾ ਲਿਆ ਫਿਰ ਰਾਤ ਨੂੰ ਰੋਟੀ ਨਹੀਂ ਖਾ ਹੋਣੀ। ਤੇ ਚਲੋ ਤੁਸੀਂ ਹੁਣ, ਮੈਂ ਮਾੜਾ ਜਿਹਾ ਜਾਣਾ ਫਿਰ ਅਜੇ ਕੰਮ ਇੱਕ, ਤੇ ਤੁਸੀਂ ਬਣਾ ਲਿਓ ਸਬਜ਼ੀ ਸੁਬਜ਼ੀ ਦਾ ਬਲੌਗ ਸਾਰਾ ਅੱਜ ਫਿਰ, ਹੈ। ਬਲੌਗ ਥੋੜਾ ਹੀ ਬਣਿਆ ਅੱਜ ਵੀ। ਚਲੋ ਠੀਕ ਆ ਜੀ, ਖਾ ਕੇ ਤਾਂ ਆਪਾਂ ਚੱਲਦੇ ਆ ਜੀ।
ਲਓ ਜੀ, ਇੱਧਰ ਟਾਈਮ ਹੋ ਗਿਆ ਆ 6:45। ਹਾਂ, ਤੇ ਇੱਧਰ ਮਾਸੀ ਜੀ ਆ ਗਏ ਕਿਚਨ ਦੇ ਵਿੱਚ। ਹੁਣ ਕੀ ਬਣਾਉਣ ਲੱਗੇ?
ਟਮਾਟਰ ਬਹੁਤ ਆ, ਤਿੰਨ ਪਾਏ ਆ ਮੈਂ। ਟਮਾਟਰ ਮਸ਼ਰੂਮ ਬਹੁਤ ਆ ਨਾ, ਤਿੰਨ ਟਮਾਟਰ।
ਹਾਂ।
ਖੱਟੀ ਖੱਟੀ ਹੋ ਜਾਂਦੀ ਆ।
ਖੱਟੀ ਹੋ ਜਾਂਦੀ, ਹਾਂ।
ਮੈਂ ਇੱਧਰ ਰੱਖਿਆ ਆ ਪਾਣੀ ਗਰਮ, ਗਰਮ ਪਾਣੀ ਪਾਵਾਂਗੇ।
ਹਾਂ, ਇੱਧਰ ਤੜਕਾ ਲੱਗਦਾ ਪਿਆ ਆ।
ਇੱਧਰ ਆ ਮਟਰ ਮਸ਼ਰੂਮ। ਸਵੇਰੇ ਪੱਲੂ ਨੇ ਚਾਵਲ ਬਣਾ ਕੇ ਦਿੱਤੇ, ਸਵੇਰੇ ਸਕੂਲ ਦੇ ਚਾਵਲਾਂ ਨਾਲ ਲੈ ਕੇ ਜਾਣੀ ਆ।
ਠੀਕ ਆ।
ਸਬਜ਼ੀ।
ਹਾਂ, ਅੱਜ ਨਹੀਂ
ਅੱਜ ਬਹੁਤ ਚਿੱਟੇ ਆ ਮਸ਼ਰੂਮ।
ਅੱਜ ਨਹੀਂ ਪਾਏ ਤੁਸੀਂ ਆਟੇ 'ਚ ਨਾ?
ਮੈਂ ਰਹਿਣ ਦਿੱਤੇ, ਮੈਂ ਕਿਹਾ ਇੱਦਾਂ ਸਾਫ਼ ਕਰ ਲੈਂਦੇ ਆ ਇਹਨਾਂ ਨੂੰ, ਹੈਨਾ। ਲਾ ਲਈਏ ਤੜਕਾ, ਤੜਕਾ ਤੇ ਤੜਕਾ ਲਾ ਕੇ ਦਿਖਾਲਦੇ ਆ।
ਹਾਂ, ਚਲੋ ਠੀਕ ਆ, ਫਿਰ ਮਿਲਦੇ ਆ।
ਚਲੋ ਮਿਲਦੇ ਆ ਫਿਰ, ਲਾ ਲਈਏ ਤੜਕਾ।
ਓਕੇ। ਹਾਂਜੀ।
ਹਾਂਜੀ।
ਲੱਗ ਗਿਆ?
ਹੋਰ ਕੀ, ਨਹੀਂ, ਹਲੇ ਮੈਂ ਮਟਰ ਪਾਏ ਆ। ਮਸ਼ਰੂਮ ਨੂੰ ਚੰਗੀ ਤਰ੍ਹਾਂ ਮੈਂ ਕਿਹਾ ਧੋ ਲੈਂਦੀ ਆ ਨਾ, ਉਦਾਂ ਤਾਂ ਚਿੱਟੇ ਬਹੁਤ ਸੀਗੇ ਮਸ਼ਰੂਮ ਇਹ ਵਾਲੇ।
ਹਾਂ।
ਜਿਹੜੇ ਡੱਬੀ ਵਾਲੇ ਦੇ ਪੈਕਟ ਵਿੱਚ ਸੀਗੇ।
ਹਾਂ।
ਬਹੁਤ ਸੋਹਣੇ ਮਸ਼ਰੂਮ ਆ।
ਹਾਂ, ਚਿੱਟੇ ਪਏ ਆ।
ਹਾਂ, ਮੈਂ ਕਿਹਾ ਇਹਨਾਂ ਨੂੰ ਕੱਟ ਲਵਾਂ।
ਹਾਂ।
ਗਰਮ ਪਾਣੀ ਕੀਤਾ ਵਾ, ਫਿਰ ਮੈਂ ਤੜਕੇ 'ਚ ਪਾਉਣੀ ਆ।
ਠੀਕ ਆ।
ਇਹਨਾਂ ਨੂੰ ਇੱਥੇ ਕੱਟ ਲੈਂਦੀ ਆ ਨਾ।
ਠੀਕ ਆ।
ਹੋਰ ਜੀ। ਇਹਦੇ ਵਿੱਚ ਪਾਉਣੇ ਆ ਥੋੜਾ ਜਿਹਾ ਗਰਮ ਪਾਣੀ। ਤੜਕਾ ਭੁੱਜ ਗਿਆ ਸੀ।
ਚੈੱਕ ਕਰ ਸਕਦੇ ਆ ਕਲਰ। ਮਾੜੀ ਮੋਟੀ ਲੱਗ ਜਾਂਦੀ। ਓਕੇ, ਥੋੜਾ ਜਿਹਾ ਹੋਰ ਪਾ ਲੈਣਾ ਪਾਣੀ ਕੋਸਾ ਕਰਕੇ ਨਾ। ਅਸੀਂ ਇਹਦਾ ਵੀ ਝੱਗਾ ਬਦਲ ਦਿੱਤਾ।
ਹਾਂ, ਪਿਓਰਿਟ ਦਾ।
ਇਹਦਾ ਝੱਗਾ ਬਦਲ ਦਿੱਤਾ।
ਵਿੰਟਰ ਡਰੈਸ ਪਾਤੀ ਇਹਦੇ। Winter dress, summer dress ਹੀ ਵਿੰਟਰ ਡਰੈਸ ਪਾਤੀ ਆ।
ਮੈਂ ਕਿਹਾ ਹੋਰ ਵੀ ਗਰਮ।
ਹੋਰ ਗੋਲੀ ਖਾ ਲਈ ਆ ਹੁਣ?
ਮੈਂ ਖਾ ਲਈ ਆ ਗੋਲੀ, ਸਿਰ ਬਹੁਤ ਦੁਖਦਾ ਸੀ।
ਹਾਂ।
ਅੱਜ ਮੈਨੂੰ ਸਕੂਟਰੀ ਤੇ ਹਵਾ
ਅੱਜ ਸਕੂਟਰੀ ਤੇ ਹਵਾ ਲੱਗ ਗਈ ਆ।
ਐਵੇਂ ਗਲਤੀ ਕੀਤੀ। ਬੜਾ ਸੋਹਣਾ ਮੈਨੂੰ ਕਹਿੰਦੇ ਸੀ, ਕਹਿੰਦੇ ਚੱਲ ਆਪਾਂ ਗੱਡੀ 'ਤੇ ਚੱਲੀਏ।
ਹਾਂ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਆਪਾਂ ਸਕੂਟਰੀ ਤੇ ਚੱਲਦੇ ਆਂ।
ਪਰ ਪਤਾ ਨਹੀਂ ਸੀ ਨਾ ਕਿ ਕਿੱਧਰ ਤੇ ਜਾਣਾ ਆ, ਫਿਰ ਗੱਡੀ ਘੁਮਾਉਣੀ ਔਖੀ ਹੋ ਜਾਂਦੀ ਗਲੀਆਂ ਗੁਲੀਆਂ ਦੇ ਵਿੱਚੋਂ ਦੀ।
ਐਵੇਂ ਗਲਤੀ ਕੀਤੀ ਮੈਂ ਤਾਂ।
ਹਾਂ।
ਬੜਾ ਸੋਹਣਾ ਚੱਲ ਜਾਣਾ ਸੀਗਾ। ਕਦੀ ਨਹੀਂ ਗਏ ਸਕੂਟਰੀ ਤੇ, ਕਦੀ ਵੀ ਨਹੀਂ ਗਏ ਸਕੂਟਰੀ ਤੇ ਠੰਡ ਦੇ ਵਿੱਚ।
ਹਾਂ, ਜਲੰਧਰ ਨੂੰ।
ਤੇ ਚੱਲ ਕੋਈ ਨਹੀਂ।
ਅੱਜ ਗਏ ਆ, ਹੁਣ ਕੋਲਡ ਹੋ ਗਿਆ ਆ।
ਕੋਲਡ ਹੋ ਗਿਆ, ਗਲਾ ਵੀ ਦੁਖਦਾ ਹੈ, ਨਾਲ ਠੰਡ ਲੱਗ ਗਈ।
ਹਾਂ।
ਇੰਨੀ ਠੰਡ ਲੱਗੇ, ਇੰਨੀ ਮੇਰੇ ਸਿਰ ਨੂੰ ਠਰਨ ਚੜੀ ਹੋਈ ਕਿਤੇ, ਮੇਰਾ ਸਿਰ ਠਰ, ਘਰੇ ਤਾਂ ਰੁਮਾਲ ਨਹੀਂ ਲਾਈਦਾ ਹੈਗਾ।
ਹਾਂ।
ਬਹੁਤ ਠੰਡ ਲੱਗੀ ਮੈਨੂੰ। ਮੈਨੂੰ ਕਿਤੇ ਉੱਥੇ ਡਾਕਟਰ ਦੇ ਜਦੋਂ ਬੈਠੇ, ਮੇਰੇ ਕੰਬਾ ਹੀ ਛਿੜੀ ਜਾਵੇ, ਕੰਬਾ ਹੀ ਛਿੜੀ ਜਾਵੇ ਮੈਨੂੰ। ਠੰਡ ਬਾਹਰ ਨਿਕਲੇ ਮਾੜੀ ਜਿਹੀ ਧੁੱਪ ਸਕੂਟਰੀ ਤੇ, ਫਿਰ ਮੈਂ ਕਹਾਂ ਫਟਾਫਟ ਕਰਤਾਰਪੁਰ ਆ ਜਾਵੇ।
ਹਾਂ।
ਅੱਜ ਆਪਣੀ ਗਲਤੀ ਨਾਲ ਹੀ ਬਿਮਾਰ ਹੋਏ ਆ। ਬੜਾ ਵਧੀਆ ਗੱਡੀ 'ਚ ਜਾਈਦਾ ਸੀਗਾ। ਗੱਡੀਆਂ ਕਾਹਦੇ ਲਈ ਆ? ਸਾਧਨ ਤਾਂ ਤਾਂ ਹੀ ਹੁੰਦਾ ਆ।
ਹਾਂ, ਇਹ ਤਾਂ
ਸਹੂਲਤ ਲਈ। ਚਲੋ ਕੋਈ ਨਹੀਂ।
ਚਲੋ।
ਮੈਂ ਕਿਹਾ ਲੋਕ ਵੀ ਤਾਂ ਜਾਂਦੇ ਆ, ਅਸੀਂ ਵੀ ਜਾ ਕੇ ਦੇਖੀਏ। ਇਹਨਾਂ ਨੇ ਤਾਂ ਕਿਹਾ ਸੀ।
ਲੋਕ ਕਾਫੀ ਲੋਕ ਗਿੱਝੇ ਹੁੰਦੇ ਨਾ, ਉਹਨਾਂ ਨੂੰ ਆਦਤ ਪੈ ਜਾਂਦੀ ਆ।
ਨਾ ਜਾਣ ਦੀ ਹੈਗੀ।
ਸਰੀਰ ਉਦਾਂ ਦੇ ਹੋ ਜਾਂਦੇ ਆ ਫਿਰ। ਜੇ ਉਹ ਜਦ ਜਾਂਦੇ ਆ, ਉਹਨਾਂ ਦਾ ਸਰੀਰ ਉਦਾਂ ਹੀ ਪੱਕ ਜਾਂਦੇ ਫਿਰ।
ਹੁਣ ਪੱਲੂ ਨੂੰ ਰੋਜ਼ ਗੱਡੀ 'ਚ ਛੱਡਣ ਜਾਈਦਾ ਆ, ਗੱਡੀ 'ਚ ਲੈਣ ਜਾਈਦਾ ਆ।
ਹਾਂ।
ਹਨਾ, ਕੱਲੀ ਲਈ। ਲੋਕ ਕਦੀ ਵੀ ਨਾ ਗੱਡੀਆਂ ਕੱਢਣ ਕੱਲੇ ਨਿਆਣੇ ਲਈ।
ਹਾਂ।
ਅਸੀਂ ਕਹਿੰਦੇ ਆ ਨਿਆਣਾ ਬਿਮਾਰ ਨਾ ਹੋਵੇ, ਹਨਾ, ਠੰਡ ਦੇ ਵਿੱਚ। ਚਲ ਹਾਂਜੀ ਪੁੱਤੂ, ਕਿੱਦਾਂ?
ਚਲੋ ਠੀਕ ਆ, ਮਿਲਦੇ ਆ ਫਿਰ, ਹਨਾ।
ਹੋਰ ਬਸ ਆ ਪਾ ਲਵਾਂ ਮਸ਼ਰੂਮ।
ਠੀਕ ਆ।
ਹਲੋ ਜੀ, ਟਾਈਮ 7:15 ਹੋ ਗਏ ਆ। ਹਾਂਜੀ, ਇੱਧਰ ਮੰਮੀ ਨੇ ਲਸਣ ਛਿੱਲਤਾ, ਦੇਖੋ ਜੀ, ਬਦਾਮਾਂ ਵਰਗਾ ਆ, ਜਿੱਦਾਂ ਬਦਾਮ ਹੁੰਦੇ ਆ, ਛਿੱਲ ਕੇ ਰੱਖੇ। ਇੱਧਰ ਸਬਜ਼ੀ ਵੀ ਮੇਰੀ ਹੁੰਦੀ ਪਈ ਆ, ਦੇਖ ਸਕਦੇ ਆ ਜੀ ਸਬਜ਼ੀ। ਇਹਦੀ ਮੈਂ ਥੋੜੀ ਜਿਹੀ ਨਾ ਗ੍ਰੇਵੀ ਥੋੜੀ ਜਿਹੀ ਪਤਲੀ ਰੱਖੂੰ, ਕਿਉਂਕਿ ਪਲਕ ਚਾਵਲ ਖਾਂਦੀ ਆ ਨਾਲ। ਮੈਂ ਤਾਂ ਗਾੜ੍ਹੀ ਗਾੜ੍ਹੀ ਬਣਾਉਂਦੀ ਹੁੰਨੀ ਆ, ਪਰ ਪਲਕ ਸਾਡੀ ਕਹੂਗੀ ਕਿ ਮੈਂ ਚਾਵਲ ਖਾਣੇ ਆ, ਇਸ ਕਰਕੇ ਮੈਨੂੰ ਥੋੜੀ ਜਿਹੀ ਪਤਲੀ ਬਣਾਉਣੀ ਪੈਂਦੀ ਆ। ਗ੍ਰੇਵੀ ਇੱਧਰ ਰੱਖਦੇ ਆ ਤੇ ਇਹਨੂੰ ਢੱਕਦੇ ਆ। ਗੈਸ ਕੀਤਾ ਆ, ਦੇਖੋ ਜੀ, ਚੈੱਕ ਕਰ ਸਕਦੇ ਆ। ਮਸ਼ਰੂਮ ਮੈਂ ਵਿੱਚ ਪਾ ਦਿੱਤੇ ਆ, ਗੈਸ ਕੀਤਾ ਆ ਸਿਮ ਤੇ। ਤੇ ਹਾਂਜੀ ਪਲਕ, ਹੋ ਗਿਆ ਸਕੂਲ ਦਾ ਕੰਮ? ਦਿਖਾਓ ਮੈਨੂੰ। ਨਾਲੇ ਆਪਣੀਆਂ ਪਹਿਲਾਂ ਇੱਥੋਂ ਬੁੱਕਸ ਚੱਕ। ਚੱਲ ਉੱਠ ਜਾ ਪੁੱਤ, ਉੱਠ ਜਾ।
ਉੱਠ ਗਿਆ।
ਮੂੰਹ ਕਰ ਇੱਧਰ।
ਉੱਠ ਗਿਆ।
ਮੂੰਹ ਨੰਗਾ ਕਰ। ਕਰੀਂ ਤਾਂ ਸਹੀ ਚਾ।
ਬਾਲ ਸੇ ਕਰ ਲੈਣ ਦੋ।
ਓਹ, ਮੂੰਹ ਤੋਂ ਪਰੇ ਕਰ, ਗਲਾਸ ਰੱਖ ਨਾਲ ਚੱਕ ਕੇ ਪਾਣੀ ਵਾਲਾ। ਉੱਠ ਜਾ। ਦੇਖਦੇ ਆ ਉਧਰ ਮੰਮੀ ਹੁਣੀ ਵੀ ਕੀ ਕਰਦੇ ਪਏ ਆ। ਇਹ ਵੀ ਨਹੀਂ ਹਲੇ ਤੱਕ ਆਏ ਹੈਗੇ ਦੁਕਾਨ ਤੋਂ। ਇਹਨਾਂ ਨੇ ਅੱਜ ਇੱਕ ਮੀਟਿੰਗ ਤੇ ਜਾਣਾ ਸੀਗਾ। ਲਓ ਜੀ, ਮੰਮੀ ਬੁਣਦੇ ਪਏ ਸਲਾਈਆਂ। ਮੰਮੀ, ਤੁਹਾਡੇ ਵਾਲਾ ਸਵੈਟਰ ਆ ਨਾ? ਇੱਧਰ ਮੈਡਮ ਜੀ ਬੈਠੇ। ਮੰਮੀ, ਆਈ ਮਹਿਕ ਕਿ ਨਹੀਂ ਸਬਜ਼ੀ ਦੀ? ਆਉਂਦੀ ਆ ਨਾ? ਚਲੋ ਜੀ, ਕੱਪੜੇ ਕੁਪੜੇ ਅਸੀਂ ਸਾਰੇ ਸਾਂਭ ਲਏ ਆ। ਆਟਾ ਗੁੰਨਿਆ ਪਿਆ ਆ ਤੇ ਫੁਲਕੇ ਲਾਣੇ ਆ। ਪੱਲੂ ਨੂੰ ਪੁੱਛਦੀ ਆ ਕਿ ਹੁਣੇ ਖਾਣੇ ਚਾਵਲ ਕਿ ਸਵੇਰੇ ਸਕੂਲ ਲੈ ਕੇ ਜਾਣੇ, ਫਿਰ ਮੈਂ ਸਵੇਰੇ ਬਣਾ ਦਊਂਗੀ। ਹਨਾ ਵੀ ਲੈ ਕੇ ਦੇਣੇ ਖਾਣੇ ਹੈ। ਹੁਣ ਖਾਣੇ ਨਹੀਂ? ਹੁਣ ਤਾਂ ਤੂੰ ਕੁਛ ਖਾਣਾ ਨਹੀਂ। ਫਿਰ ਮੈਂ ਪੱਲੂ ਇੱਦਾਂ ਕਰਾਂ, ਹੈਂ? ਨਹੀਂ, ਫਿਰ ਹੁਣ ਮੈਂ ਇੱਦਾਂ ਕਰਾਂ, ਚਾਵਲ ਸਵੇਰੇ ਬਣਾ ਦੇਵਾਂ ਤੈਨੂੰ। ਸਵੇਰੇ ਮਸ਼ਰੂਮ ਦੇ ਨਾਲ ਲੈ ਕੇ ਜਾਣੇ ਆ ਚਾਵਲ, ਮਸ਼ਰੂਮ ਦੀ ਸਬਜ਼ੀ। ਹੁਣ ਕੁਛ ਵੀ ਨਹੀਂ ਖਾਣਾ? ਕੌਫੀ ਤਾਂ ਪੀਊਂਗਾ ਰਾਤ ਨੂੰ?
ਪੀ ਲੂੰਗਾ।
ਚਾ ਕੋ ਸਤਿ ਸ਼੍ਰੀ ਅਕਾਲ।
ਚਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਉਹ ਮੇਰਾ ਮੁੰਡਾ ਆ, ਮੇਰਾ ਮੁੰਡਾ, ਉਹ ਮੇਰਾ ਮੁੰਡਾ। ਮੇਰਾ ਮੁੰਡਾ ਆ ਇਹ, ਮੇਰਾ ਮੁੰਡਾ ਸੋਹਣਾ ਜਿਹਾ ਪੋਤਾ ਮੇਰਾ ਇਹ, ਮੇਰਾ ਛੋਟਾ ਪੋਤਾ ਹੈ, ਗੋਰਾ ਗੋਰਾ ਜਿਹਾ। ਇੱਧਰ ਮੂੰਹ ਕਰ, ਬੂਬੀ ਕਰ।
ਗੋਰਾ ਕਾਲਾ ਹੋਇਆ ਪਿਆ।
ਬੂਬੀ ਕਰ। ਇਹਨਾਂ ਦੇ ਸਕੂਲੇ ਹੈਗਾ ਫੰਕਸ਼ਨ 26 ਜਨਵਰੀ ਦਾ, ਉਹਦੇ ਕਰਕੇ ਪ੍ਰੈਕਟਿਸ ਕਰਦੇ, ਖੱਲੀਆਂ ਪਈਆਂ ਪਈਆਂ ਤੇ ਬੁਰੇ ਹਾਲ ਹੋਏ ਪਏ ਆ, ਉੱਠਿਆ ਨਹੀਂ ਜਾਂਦਾ। ਅੱਜ ਟਿਊਸ਼ਨ ਵੀ ਨਹੀਂ ਗਈ ਹੈਗੀ ਤੇ ਆ ਪਾਣੀ ਦਾ ਗਲਾਸ ਵੀ ਰੋਟੀ ਖਾ ਕੇ ਉੱਥੇ ਹੀ ਰੱਖ ਦਿੱਤਾ। ਕਿਉਂ, ਮੰਮੀ ਨੌਕਰ ਲੱਗੀ ਆ?
ਚੱਕ ਲੂੰਗੀ।
ਕੀ ਚੱਕ ਲੂੰਗੀ?
ਬਾਅਦ ਚੋਂ ਚੱਕ ਲੂੰ ਯਾਰ, ਨੀਂਦ ਆ ਰਹੀ ਆ।
ਚੱਲ, ਅਸੀਂ ਵੀ ਅੱਜ ਦਵਾਈ ਲੈਣ ਗਏ ਸੀਗੇ, ਅੱਜ ਹੋ ਗਿਆ ਮੈਨੂੰ ਕੋਲਡ। ਚਲੋ ਜੀ, ਮਿਲਦੇ ਆਂ ਫਿਰ, ਸਬਜ਼ੀ ਵੀ ਸਾਡੀ ਬਣ ਜਵੇ। ਪਹਿਲਾਂ ਤਾਂ ਗਲਾਸ ਚੱਕ ਕੇ ਰੱਖੀਏ। ਲਓ ਜੀ, ਤੇ ਇਹ ਕੁੜੀ ਤਾਂ ਸਾਡੀ ਕਾਸੇ ਜੋਗੀ ਨਹੀਂ ਹੈਗੀ। ਸਬਜ਼ੀ ਬਣ ਜਾਵੇ, ਫਿਰ ਦੇਖਦੇ ਆਂ। ਚਲੋ ਜੀ, ਮਿਲਦੇ ਆਂ ਫਿਰ, ਹਨਾ, ਮਿਲਦੇ ਆਂ ਫਿਰ, ਆਉਂਦੇ ਆ ਵੀ ਦੁਕਾਨ ਤੋਂ। ਲਓ ਜੀ, ਫਾਈਨਲੀ ਸਾਡੀ ਸਬਜ਼ੀ ਗਈ ਆ ਬਣ। ਲਓ ਜੀ, ਦੇਖ ਸਕਦੇ ਹੋ ਜੀ ਸਬਜ਼ੀ ਦਾ ਕਲਰ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ, ਇਹਦੇ ਵਿੱਚ ਪਾਵਾਂਗੇ ਜਿਹੜਾ ਧੋ ਕੇ ਰੱਖਿਆ ਹੋਇਆ ਹੈ ਧਨੀਆ। ਦੇਖੋ ਜੀ, ਹੁਣ ਪਾਇਆ ਧਨੀਆ ਇਹਦੇ ਵਿੱਚ। ਇਹਦੇ ਵਿੱਚ ਪਾ ਦਿੱਤਾ ਆ ਧਨੀਆ। ਸਾਡੀ ਸਬਜ਼ੀ ਫਾਈਨਲੀ ਹੋ ਗਈ ਆ ਤਿਆਰ ਤੇ ਹੁਣ ਬਣਾਵਾਂਗੇ ਰੋਟੀ ਤੇ ਖਾਵਾਂਗੇ। ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਰੋਟੀ ਤੇ।
ਜੀ, ਹੁਣ ਆਪਾਂ ਲੱਗੇ ਆ ਜੀ ਮਸ਼ਰੂਮ ਦੇ ਨਾਲ ਖਾਣ ਰੋਟੀ। ਤੇ ਚਲੋ ਕਰ ਦੋ ਬਲੌਗ the and ਇੱਥੇ ਹੀ ਜੀ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ ਤੇ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਆ, ਚਲੋ।
ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.